ਸਸੀ ਕਾ ਜੀ ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ ਅੱਜ ਅਸੀਂ ਪਹੁੰਚਾਂਗੇ ਬਠਿੰਡਾ ਦੇ ਮਰਡਰ ਟਾਊਨ ਜਿੱਤੇ ਕੀ ਦੱਸਦੇ ਕਿ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਸਿੱਧੂ ਮਲੂਕਾ ਦਾ ਜਿਹੜੇ ਰੈਸ ਹੈਗੀ ਅਤੇ ਕਿਸਾਨਾਂ ਵੱਲੋਂ ਜਿਹੜਾ ਲਗਾਤਾਰ ਬੀਜੇਪੀ ਦਾ ਅਤੇ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਜਾ ਰਿਹਾ ਤੇ ਅੱਜ ਜਿਹੜਾ ਬੀਜੇਪੀ ਦੇ ਜਿਹੜੇ ਆਗੂ ਹੈਗੇ ਜਾਂ ਉਮੀਦਵਾਰ ਹੈਗੇ ਉਹਨਾਂ ਦੀ ਰੈਸ ਦਾ ਘਰਾਉ ਕੀਤਾ ਜਾਣਾ ਸੀਗਾ ਅਤੇ ਬਠਿੰਡਾ ਵਿਖੇ ਪਰੰਪਰਕ ਔਰ ਹੈ ਜਿਹੜੇ ਬਠਿੰਡਾ ਦੇ ਉਮੀਦਵਾਰ ਹੈਗੇ ਉਹਨਾਂ ਦੀ ਰਹਿਸ਼ਦਾ ਅੱਜ ਘਰਾਓ ਕੀਤਾ ਗਿਆਗਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਅੱਜ ਇਹ ਘਰਾਓ ਕੀਤਾ ਗਿਆ ਤੇ ਇਸ ਨੂੰ ਲੈ ਕੇ ਜਿਹੜੀ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਲਾਈ ਗਈ ਹੈਗੀ ਤੇ ਨਾਕਾਬੰਦੀ ਵੀ ਕੀਤੀ ਗਈ ਕਿਉਂਕਿ ਤੇ ਬੈਰੀਕੇਡ ਲਾ ਕੇ ਜਿਹੜੇ ਘਰ ਦੀ ਸੁਰੱਖਿਆ ਦੇ ਲਈ ਇਹ ਪ੍ਰਬੰਧ ਕੀਤਾ ਗਿਆ ਤੇ ਉਧਰ ਉਹ ਕਿਸਾਨ ਵੀ ਆ ਜਿਹੜੇ ਉਹ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਇੱਥੇ ਪਹੁੰਚ ਰਹੇਗੇ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਦ ਸਾਨੂੰ ਦਿੱਲੀ ਵਿੱਚ ਨਹੀਂ ਜਾਣ ਦਿੱਤਾ ਜਾਂਦਾ ਅਸੀਂ ਆਪਣੇ ਹੱਕੀ ਮੰਗਣ ਦੇ ਲਈ ਉੱਥੇ ਤਰਨਾ ਦੇਣ ਲਈ ਅਸੀਂ ਉਹਨਾਂ ਨੂੰ ਜਾਣੂ ਕਰਾਉਣ ਲਈ ਦਿੱਲੀ ਜਾਣਾ ਸੀ ਕਿਉਂਕਿ ਸਾਡੀ ਰਾਜਧਾਨੀ ਹੈਗੀ ਪਰ ਸਾਨੂੰ ਉੱਥੇ ਨਹੀਂ ਜਾਣ ਦਿੱਤਾ ਜਾਂਦਾ ਹਰਿਆਣਾ ਦੇ ਬਾਰਡਰਾਂ ਤੇ ਸਾਡ ਨੂੰ ਨਾਕਾਬੰਦੀ ਕਰਕੇ ਰੋਕ ਲਿਆ ਜਾਂਦਾ ਤਾਂ ਇਸ ਦੇ ਵਿਰੋਧ ਵਿੱਚ ਅਸੀਂ ਵੀ ਇਹਨਾਂ ਨੂੰ ਜਿਹੜੇ ਭਾਜਪੀ ਉਮੀਦਵਾਰ ਆ ਜਾਂ ਆਗੂ ਹੈਗੇ ਉਹਨਾਂ ਨੂੰ ਪਿੰਡਾਂ ਵਿੱਚ ਨਹੀਂ ਆਉਣ ਦੇਣਗੇ ਇਸ ਨੂੰ ਲੈ ਕੇ ਜਿਹੜਾ ਅੱਜ ਉਹਨਾਂ ਨੇ ਧਰਨਾ ਦਿੱਤਾ ਤੇ ਉਹਨਾਂ ਦਾ ਕਹਿਣਾ ਕਿ ਅਸੀਂ ਇਹ ਸਵਾਲ ਜਵਾਬ ਕਰਦੇ ਆ ਕਿ ਸਾਡੇ ਸਵਾਲਾਂ ਦਾ ਉਹ ਜਵਾਬ ਦੇਣ ਅਸੀਂ ਕੋਈ ਇੱਥੇ ਫੀਸਾ ਭਲਾਉਣ ਨਹੀਂ ਆਏ ਸਿਰਫ ਅਸੀਂ ਆਪਣੀਆਂ ਜੜੀਆਂ ਸਵਾਲ ਹੈ ਜਾਂ ਹੱਕੀ ਮੰਗਾਈਆਂ ਉਹਨਾਂ ਬਾਰੇ ਇਹਨਾਂ ਨੂੰ ਸਵਾਲ ਜਵਾਬ ਕਰਨਾ ਆਇਆ ਹੈ ਅਤੇ ਸਾਡੇ ਸਵਾਲਾਂ ਦੇ ਜਵਾਬ ਲੈਣਗੇ ਜਿਹੜੇ ਸਾਡੇ ਸਵਾਲਾਂ ਦੇ ਜਵਾਬ ਦਿੰਦਾ ਤੇ ਅਸੀਂ ਸਿਰਫ ਉੱਤੇ ਉਹਨਾਂ ਨਾਲ ਸਵਾਲ ਜਵਾਬ ਕਰਾਂਗੇ ਪਰ ਹਿੰਸਾ ਨਹੀਂ ਕਰਾਂਗੇ ਬਠਿੰਡਾ ਤੋਂ ਅਜੇ ਟਿਵਲੀ ਨਰਸਿੰਘ ਸਿੱਧੂ ਦੀ ਰਿਪੋਰਟ ਮੈਂ ਜੀ ਬੀ ਜੀ ਕੀ ਨਾਮ ਹੈਗਾ ਤੇ ਕਿਹੜੇ ਜੁਗ ਹੈ ਮੈਂ ਰਿਸ਼ੂ ਸਿੰਘ ਯਾਤਰੀ ਭਾਰਤੀ ਕਿਸਾਨ ਨੂੰ ਇੱਕ ਤਾਂ ਸਿੱਧੂ ਪਰ ਅੱਜ ਸਾਡਾ ਸਮੁੱਚੇ ਕੱਲੀਏ ਭਾਰਤ ਦੇ ਵਿੱਚ ਭਾਜਪਾ ਦੇ ਮੰਤਰੀਆਂ ਦਾ ਭਾਜਪਾ ਦੇ ਪ੍ਰਧਾਨ ਹੋਣ ਉਹਨਾਂ ਦੇ ਘਰਾਂ ਦੇ ਘਰਾਵਲ ਘਰਾਓ ਇਸ ਕਰਕੇ ਨ 2020 ਦੇ ਵਿੱਚ ਆਪਾਂ三大 ਕਾਲੇ ਕਾਨੂੰਨ ਸਰਕਾਰ ਨੇ ਲਿਆਂਦੇ ਸਨ ਉਹਨੂੰ ਰੱਦ ਕਰਵਾਉਣ ਦੇ ਲਈ ਸਾਲ ਤੋਂ ਪਰ ਅਧੋਲਨ ਚੱਲਿਆ ਉਹ ਤਿੰਨ ਕਾਲੇ ਕਾਨੂੰਨ ਰੱਦ ਹੋ ਗਏ ਪਰ ਕੁਝ ਨਾਲ ਉਹਦੇ ਮੰਗਾਂ ਅਸੀਂ ਮੰਨੀਆਂ ਹੋਈਆਂ ਜਿਵੇਂ ਕਿ ਡਾਕਟਰ ਸਵਾਮੀਨਾਥ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ ਸਮੂੱਚਾ ਕਰਜ਼ਾ ਖਤਮ ਕਰਨਾ ਲੰਖੀਪੁਰ ਖੀਰੀ ਜੋ ਕਾਂਡ ਵਾਪਰਿਆ ਉਸ ਦੇ ਦੋਸ਼ੀਆਂ ਨੂੰ ਸਜ਼ਾ ਮਦਵਾਉਣੀ ਆ ਜਿਨ੍ਹਾਂ ਅंदोलਨ ਦੌਰਾਨ ਹਰਿਆਣਾ ਰਾਜਸਥਾਨ ਪੰਜਾਬ ਦੇ ਕਿਸਾਨਾਂ ਤੇ ਝੂਠੇ ਕੇਸ ਦਰਜ ਕੀਤੇ ਸੀ ਕੇਸਫਾਈ ਸੀ ਉਹਨਾਂ ਨੂੰ ਰੱਦ ਕਰਵਾਉਣਾ ਇਹ ਸਾਰਾ ਕੁਝ ਮੋਦੀ ਸਰਕਾਰ ਨੇ ਮੰਨਿਆ ਸੀ 2020 ਅंदोलਨ ਦੌਰਾਨ ਵੀ ਛੇਤੀ ਸੀ ਇਹਨਾਂ ਨੂੰ ਲਾਗੂ ਕਰਾਂਗੇ ਪਰ ਅੱਜ ਤੱਕ ਇਹ ਮੰਨੀਆਂ ਮੰਗਾਂ ਲਾਗੂ ਨਹੀਂ ਕੀਤੀਆਂ ਜਿਹੜਾ ਕਿ ਮਜਬੂਰੀ ਵਸ ਸਾਨੂੰ 13 ਫਰਵਰੀ ਤੋਂ ਦੁਬਾਰਾ ਫੇਰ ਦਿੱਲੀ ਵੱਲ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਦੇ ਲਈ ਦਿੱਲੀ ਜਾ ਰਹੀ ਸੀ ਪਰ ਇਥੋਂ ਦੀ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਬਾੜਾਂ ਤੇ ਵੱਡੇ ਵੱਡੇ ਬੈਰੀਕਾਟ ਲਾ ਕੇ ਕੰਧਾਂ ਕੱਢ ਕੇ ਕਿਲ ਗੱਢ ਕੇ ਉੱਥੇ ਅੱਜ ਤੱਕ ਘਿਰ ਕੇ ਰੱਖਿਆ ਪਾਵਾ ਕਿ ਸਾਡੇ ਲਗਭਗ 4450 ਨੌਜਵਾਨ ਅੱਗੇ ਵਧਦੇ ਜ਼ਖਮੀ ਕੀਤੇ ਗਏ ਬਹੁਤੇ ਕਿਸਾਨਾਂ ਦੀ ਨਿਗਾ ਚਲੀ ਗਈ ਸਾਡੀਆਂ ਟਰੈਕਟਰ ਟਰਾਲੀਆਂ ਵੀ ਹਿੱਕਾਂ ਦੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਗਈ ਉਹਦੀ ਕੜੀ ਵਜੋਂ ਅਸੀਂ ਐਲਾਨ ਕੀਤਾ ਸੀ ਕਿ ਜੇਕਰ ਮੁੱਦੀ ਸਰਕਾਰ ਇਹ ਮੰਨੀਆਂ ਮੰਗਾਂ ਲਾਗੂ ਨਹੀਂ ਕਰਦੀ ਤਾਂ ਅਸੀਂ ਆਉਣ ਵਾਲੇ ਦਿਨਾਂ ਵਿੱਚ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਣਗੇ। ਤਦੋਂ ਘੇਰ ਕੇ ਸਵਾਲ ਪੁੱਛਾਂਗੇ। ਕੰਡਾਂ ਦੇ ਵਿੱਚ ਸਵਾਲ ਜਵਾਬ ਸੀਗੇ ਇਸੇ ਕੜੀ ਤੇ ਅੱਜ ਅਸੀਂ ਪਰਮਪਾਲ ਕੌਰ ਮਲੂਕਾ ਦੇ ਘਰ ਆ ਗਏ ਆ। ਪਰ ਅਸੀਂ ਕੱਲ ਮੀਟਿੰਗ ਕਰਕੇ ਇੱਥੋਂ ਦੇ ਪ੍ਰਸ਼ਾਸਨ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਸੀ। ਖੁਦ ਅਸੀਂ ਇੱਥੋਂ ਆ ਕੇ ਟੈਂਟ ਵਗੈਰਾ ਦਾ ਸਾਰਾ ਜਾਇਜਾ ਲੈ ਕੇ ਗਏ ਆ। ਪਰ ਤੜਕੇ ਦਾ ਇੱਥੋਂ ਦੇ ਜੇ ਕਹਿ ਲਈਏ ਗੁਰਪ੍ਰੀਤ ਮਲੂਕਾ ਦੇ ਘਰ ਵਾਲਾ ਉਹਨੇ ਇਥੋਂ ਦੇ ਮਹੱਲੇ ਵਾਲੇ ਇਕੱਠੇ ਕਰਕੇ ਬੜਾ ਜ਼ੋਰ ਲਾ ਕੇ ਸਾਡੀ ਸੜਕ ਕਿਵੇਂ ਰੋਕੋਗੇ ਘਰ ਕਿਵੇਂ ਰੋਕੋਗੇ ਸਾਡੇ ਕੋਲੇ ਨੇਕਾਂ ਦਾਰਨਾ ਸੀ ਕਿ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਜਾ ਕੇ ਜ਼ਬਰਦਸਤੀ ਕਿਵੇਂ ਕਰਦੇ ਹੋ ਇਹ ਸਵਾਲ ਵੀ ਆ ਪੁੱਛਣਾ ਔਰ ਬੜੀ ਮਸਤਕ ਦੇ ਨਾਲ ਤੁਸੀਂ ਦੇਖ ਰਹੇ ਹੋ ਅਸੀਂ ਲਗਭਗ 7 ਵਜੇ ਦੇ ਇਥੋਂ ਜਦੋਂ ਜਦ ਕਰ ਰਹੇ ਹਾਂ ਪ੍ਰਸ਼ਾਸਨ ਇਧਰ ਲਾਈਵ ਗੇਟ ਬੰਦ ਕਰਤਾ ਉਧਰਲਾ ਵੀ ਕਰਤਾ ਵੀ ਇੱਥੇ ਨਹੀਂ ਆਉਣ ਦਿੰਦੇ ਸਾਡੇ 21 ਸਵਾਲ ਸੀ ਵੀ ਇੱਥੇ ਨਹੀਂ ਆਉਣਾ ਸੀ ਸੜਕਾਂ ਤੇ ਬਹਿਣੇ ਟੈਂਪਰੇਚਰ ਹੈ ਜਿਹੜਾ ਗਰਮੀ ਦਾ ਬਹੁਤ ਜ਼ਿਆਦਾ ਹੈ ਜੇਕਰ ਸਾਡੇ ਕਿਸੇ ਵੀ ਬਜ਼ੁਰਗ ਨੌਜਵਾਨ ਮਤਾਂ ਦਾ ਮਾ ਮਾਪੇਣ ਦਾ ਜਾਨੀ ਮਾਨੀ ਨੁਕਸਾਨ ਹੁੰਦਾ ਤਾਂ ਪਹਿਲਾ ਜ਼ਿੰਮੇਵਾਰ ਪਰਮਪਾਲ ਕੌਰ ਬਲੂਕਾ ਉਹਦੇ ਘਰ ਵਾਲਾ ਤੇ ਇਥੋਂ ਦਾ ਪ੍ਰਸ਼ਾਸਨ ਹੋਵੇਗਾ ਜੇਕਰ ਸਾਡੇ ਕਿਸੇ ਵੀ ਨੌਜਵਾਨ ਬਜ਼ੁਰਗ ਨੂੰ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ ਪਰ ਫਿਰ ਥੋੜੇ ਚਿਰ ਬਾਅਦ ਪ੍ਰਸ਼ਾਸਨ ਲੈ ਕੇ ਵੀ ਇਥੇ ਟੈਂਟ ਲਾਉਣ ਦਿੰਦੇ ਆ ਜਿਹੜਾ ਕਿ ਜਾਣ ਬੁੱਝ ਕੇ ਦੋਨੇ ਸ਼ੈਡਾਂ ਤੇ ਸੜਕ ਗੱਡੀਆਂ ਨਾਲ ਭਰੀ ਹੋਈ ਹਲੇ ਵੀ ਦੇਖ ਰਿਹਾ ਵੀ ਸ਼ੈਡ ਤੇ ਗੱਡੀਆਂ ਖੜਾਈਆਂ ਹੋਈਆਂ ਨੇ ਅਸੀਂ بار بار ਕਹਿ ਰਹੇ ਹਾਂ ਗੱਡੀਆਂ ਪਾਸੇ ਕਰ ਲਓ ਤਾਂ ਕਿ ਕੋਈ ਖਰਾਰਤ ਨਾ ਕਰ ਜੇ ਫਿਰ ਸਾਡੇ ਤੇ ਤੁਸੀਂ ਕਹੋ ਸਾਡੀ ਗੱਡੀ ਭੰਨਦੀ ਆ ਕਰਤਾ ਜਿਸ ਕਰਕੇ ਅਸੀਂ ਜਿਹੜਾ ਸਾਡਾ ਪ੍ਰੋਗਰਾਮ ਲੀਕਿਆ ਸੰਯੁਕਤ ਗੱਰ ਰਾਜਨੀਤ ਮੋਰਚੇ ਨੂੰ ਉਹਦੀ ਕੜੀ ਤਹਿਤ ਅਸੀਂ ਲਗਭਗ 4 ਵਜੇ ਤੱਕ ਇਹਦੇ ਦਫ਼ਤਰ ਮੂਰੇ ਆਪਦਾ ਜਿਹੜਾ ਘਰਾਓ ਆ ਸਾਡਾ ਧਰਨਾ ਨਿਰੰਤਰ ਜਾਰੀ ਰੱਖਾਂਗੇ ਅਸੀਂ ਇਹ ਵੀ ਮੰਗ ਕਰੀ ਆ ਕਿ ਸਾਡੇ ਨਾਲ ਕੇ ਬਹਿ ਕੇ ਜਿਹੜੇ ਸਾਡੇ ਸਵਾਲ ਜਾਂ ਇਹਦੀ ਸਰਕਾਰ ਦੇ ਵਿੱਚ ਇਹ ਭਾਈ ਵਾਲਾ ਜਾਂ ਟਰੈਕਟਰ ਲੜਨ ਜਾ ਰਹੀ ਆ ਇਹ ਸਾਨੂੰ ਦੱਸੇ ਵੀ ਉਹ ਸਾਡੀਆਂ ਮੰਨੀਆਂ ਮੰਗਾਂ ਅਜੇ ਤੱਕ ਲਾਗੂ ਨਹੀਂ ਹੋਈਆਂ ਇਹ ਸਾਰੇ ਕਾਗਜ਼ ਲੈ ਕੇ ਅੱਜ ਇਸ ਦਫ਼ਤਰ ਮੂਰੇ 4 ਵਜੇ ਤੱਕ ਮੁਕੰਮਲ ਕਰਾਉ ਰੱਖਾਂ। ਭਾਜਪਾ ਕੋ ਅਰਵਿੰਦ ਘਰਨਾ ਨੇ ਵੀ ਕੱਲ ਕਿਹਾ ਕਿ ਜਿਹੜੇ ਕਿਸਾਨ ਹੈਗੇ ਉਹ ਤਾਂ ਖੇਤਾਂ ਵਿੱਚ ਹੈ ਜਿਹੜੇ ਵਿਰੋਧ ਕਰ ਰਿਹਾ ਇਹ ਤਾਂ ਆਪਣੇ ਆਮ ਆਦਮੀ ਪਾਰਟੀ ਦੇ ਭੇਜੇ ਹੋਏ ਬੰਦੇ ਨੇ। ਵੇਖੋ ਇਹ ਸਾਰੇ ਜੇ ਕਹਿ ਲੀਏ ਇੱਕ ਬੜੀ ਦੇ ਬੱਚੇ ਇਹਨਾਂ ਨੂੰ ਇਹ ਨਹੀਂ ਹਾਲ ਤੱਕ ਪਤਾ ਲੱਗਿਆ ਭੋਲੇ ਲੋਕਾਂ ਨੂੰ ਵੀ ਕਿਸਾਨ ਕਹੋ ਨਾ ਜਿਵੇਂ ਕਹਿੰਦਰਾ ਆਮ ਪਾਰਟੀ ਦੇ ਕੌਣ ਸਾਰੇ ਰਲ ਮਿਲ ਕੇ ਗੇਮ ਖੇਡ ਰਹੇ ਨੇ ਜਿਸ ਕਰਕੇ ਇਹਨਾਂ ਨੂੰ ਹਲੇ ਅਸੀਂ ਤੇ ਕਾਂਗੇ ਪਤ ਨਹੀਂ ਕਿਸਾਨ ਕੌਣ ਅਸੀਂ ਪੋਲੇ ਲੋਕੋ ਕਿਸਾਨ ਆ ਖੇਤਾਂ ਵਾਲੇ ਪਿੰਡਾਂ ਦੇ ਵਿੱਚੋਂ ਆਇਆ ਖੇਤਾਂ ਤੋਂ ਆਇਆ ਸਾਡੇ ਕਿਸਾਨ ਆ ਰਹੇ ਕੋਈ ਇੱਥੇ ਕਾਲੀ ਦਲ ਦਾ ਨਹੀਂ ਕੋਈ ਆਮ ਦਾ ਨਹੀਂ ਨਰੋਲ ਗੈਰ ਰਾਜਨੀਤਿਕ ਪਾਰਟੀਆਂ ਸੰਬੰਧਤ ਕਿਸਾਨ ਜਿਹੜੇ ਕਿ ਵਿਰੋਧ ਵੀ ਕਰਦੇ ਆ ਤੇ ਅੱਜ ਵਿਰੋਧ ਇਹਨਾਂ ਦਾ ਵੀ ਜਾਰੀ ਆ ਤੇ ਜਿਹੜੀਆਂ ਮਾਨ ਸਰਕਾਰ ਵਾਦਾ ਕਰਕੇ ਭੱਜੇ ਉਹਨਾਂ ਦਾ ਵੀ ਆਲੀ ਜਿਸ ਕਰਕੇ انرੋਲ ਕਿਸਾਨ ਆ ਸੀ ਆਪਦੀਆਂ ਹੱਕੀ ਮੰਗਾਂ ਜਿਹੜੀਆਂ ਮੰਨੀਆਂ ਨੇ ਉਹਨਾਂ ਨੂੰ ਲਾਗੂ ਕਰਵਾਉਣ ਲਈ ਅੱਜ ਬੈਠੇ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰੋਸੈਸ ਹਾਂਜੀ ਮੈਂ ਅਮਰਜੀਤ ਕੌਰ ਬਠਿੰਡਾ ਬੀਕੇ ਜੀ ਇਕਤਾ ਸਿੱਧੂਪੁਰ ਅੱਜ ਜਿਹੜਾ ਅਸੀਂ ਪਰਮਪਾਲ ਕੌਰ ਸਿੱਧੂ ਦਾ ਭਾਜਪੀ ਦੀ ਕੈਂਡੀਡੇਟ ਹੈ ਜਿਹੜੀ ਬਠਿੰਡਾ ਤੋਂ ਇਹਦਾ ਜਿਹੜਾ ਘਰ ਘੇਰਾ ਹੈਗਾ ਏ ਅਸੀਂ ਦੇਖੋ ਜਿਹੜੀ ਬੀਜੇਪੀ ਦੀ ਸਰਕਾਰ ਹੈ ਅਸੀਂ ਦੂਜੀਆਂ ਪਾਰਟੀਆਂ ਨੂੰ ਵੀ ਅਸੀਂ ਹਉ ਨਹੀਂ ਕਰਦੇ ਵੀ ਸਲਾਉਂਦੇ ਨਹੀਂ ਹੈਗੇ ਪਰ ਜਿਹੜੀ ਬੀਜੇਪੀ ਦੀ ਸਰਕਾਰ ਹੈ ਇਹ ਖਾਸ ਕਰਕੇ ਜਿਹੜੀ ਕਿਸਾਨਾਂ ਦੀ ਕਾਤਲ ਹੈ ਜਿਹੜੇ ਸਾਡੇ ਸ਼ੁਭਕਰਨ ਦੇ ਵੀਰ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਸਾਡੇ ਅਨੇਕਾਂ ਜਿਹੜੇ ਵੀਰ ਆ ਜਿਹੜੇ ਫਟੜੜ ਹੋਏ ਆ ਤੇ ਜਿਹੜੀ ਇਹ ਇੰਨਾ ਕੁਝ ਜਿਹੜਾ ਬੀਜੇਪੀ ਨੇ ਸਰਕਾਰ ਨੇ ਕੀਤਾ ਪਰ ਹੁਣ ਜਿਹੜੀ ਬੀਜੇਪੀ ਦੀ ਸਰਕਾਰ ਹੈ ਇੰਨੀ ਕੁ ਜਿਵੇਂ ਕਹਿ ਦਈਏ ਵੀ ਗਿਰੀ ਹੋਈ ਹੈ ਇੰਨੀ ਕਿ ਇਹ ਪੰਜਾਬ ਪ੍ਰਤੀ ਇੰਨੀ ਕੁ ਘਟਿਆ ਸੋਚ ਰੱਖਦੀ ਆ ਜਿਹੜਾ ਮੋਦੀ ਵੋਟਾਂ ਵਾਸਤੇ ਆਇਆਗਾ ਇੱਥੇ ਪੰਜਾਬ ਦੇ ਵਿੱਚ ਆਇਆ ਉਸ ਤੋਂ ਬਾਅਦ ਜਿਵੇਂ ਅਮਿਤ ਸ਼ਾਹ ਸਾਰੇ ਦੇ ਸਾਰੇ ਜਿੰਨੇ ਵੀ ਸੱਤਾ ਦੇ ਵਿੱਚ ਬੈਠੇ ਨੇ ਕੇਂਦਰੀ ਮੰਤਰੀ ਸਾਰੇ ਦੇ ਸਾਰੇ ਜਿਹੜੇ ਪੰਜਾਬ ਦੇ ਵਿੱਚ ਹੀ ਇਹਨਾਂ ਦੀ ਜਿਹੜੀ ਨਿਗਾਹ ਟਿਕੀ ਹੋਈ ਹੈ ਜਿਵੇਂ ਸਿਮਰਤੀ ਹਰਾਨੀ ਆ ਅੱਜ ਉਹਦਾ ਵੀ ਜਿਵੇਂ ਬਹੁਤ ਵੱਡਾ ਇੱਥੇ ਜਿਹੜਾ ਹੈਗਾ ਰੋਡ ਮਾਰਚ ਦੇ ਵਿੱਚ ਇਹਨਾਂ ਦਾ ਸਾਥ ਦੇ ਰਹੀ ਆ ਪਰ ਇਹਨਾਂ ਦੀ ਸਾਰਿਆਂ ਦੀ ਨਿਗਾਹ ਜਿਹੜੀ ਹੈਗੀ ਪੰਜਾਬ ਤੇ ਟਿਕੀ ਹੋਈ ਹੈ ਵੀ ਜਿਹੜੇ ਪੰਜਾਬ ਮੁੱਦੇ ਲੋਕਾਂ ਨੂੰ ਕਿਵੇਂ ਖਤਮ ਕਰਨਾ ਹੈ ਪੰਜਾਬ ਦੇ ਲੋਕਾਂ ਨੂੰ ਕਿਵੇਂ ਇਹਨਾਂ ਨੇ ਟਾਰਗੇਟ ਕੀਤਾ ਹੋਇਆ ਇਹਨਾਂ ਨੇ ਜਿਹੜਾ ਅਮਿਤ ਸ਼ਾਹ ਨੇ ਕੱਲ ਇੱਕ ਬਿਆਨ ਦਿੱਤਾ ਵੀ ਸਿੱਖਾਂ ਨੂੰ ਮਾਫ਼ ਨਹੀਂ ਕੀਤਾ ਜਾਊਗਾ ਸਿੱਧਾ ਤੇ ਸਿੱਧਾ ਜਿਹੜਾ ਉਹ ਹੈਗਾ ਉਹ ਸਿੱਧਾ ਤੇ ਸਿੱਧਾ ਵਾਰ ਹੈ ਸਾਡੇ ਬੰਦੀ ਸਿੰਘ ਜਿਹੜੇ ਇਸ ਟਾਈਮ ਜਿਲ੍ਹਾਂ ਦੇ ਵਿੱਚ ਬੰਦ ਨੇ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਦੇ ਸਿੱਧਾ ਤੇ ਸਿੱਧਾ ਇਹ ਬਿਆਨ ਉਹਨਾਂ ਤੋਂ ਹੀ ਜਾਂਦਾ ਵੀ ਇਹ ਸਿੱਖਾਂ ਨੂੰ ਜਿਹੜਾ ਹੈਗਾ ਭਾਜਪਾ ਦੀ ਸਰਕਾਰ ਕਹਿੰਦੀ ਹੈ ਵੀ ਅਸੀਂ ਕਦੇ ਮਾਫ਼ ਨਹੀਂ ਕਰਾਂਗੇ ਮੈਂ ਇੱਥੇ ਇਹ ਕਹੂੰਗੀ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਜਦੋਂ ਇਹ ਸ਼ਰੇਆਮ ਜਿਹੜੇ ਆਪਦੇ ਬਿਆਨ ਦੇ ਰਿਹਾ ਕਿ ਤੁਹਾਨੂੰ ਇਹਨਾਂ ਦੇ ਬਿਆਨਾਂ ਤੋਂ ਤੁਹਾਨੂੰ ਸਮਝ ਨਹੀਂ ਆਉਂਦੀ ਵੀ ਜਿਹੜੀ ਭਾਜਪਾ ਸਰਕਾਰ ਹੈਗੀ ਇਹ ਕੀ ਕਰ ਰਹੀ ਹੈ ਪੰਜਾਬ ਦੇ ਲੋਕਾਂ ਪਰਤੀ ਕਿਵੇਂ ਇਹ ਧਰਮਾਂ ਦੇ ਨਾਂ ਤੇ ਨਫ਼ਰਤ ਫੈਲਾਉਂਦੀ ਹੈ ਭਾਜਪਾ ਸਰਕਾਰ 1984 ਜਦੋਂ ਕਾਂਗਰਸ ਦੀ ਸਰਕਾਰ ਸੀਗੀ ਜੇ ਆਪਾਂ ਕਹਿ ਦਈਏ ਬੇਅਦਬੀ ਦਾ ਮਸਲਾ ਅਕਾਲੀ ਦਲ ਦੇ ਮਾਮਲੇ ਟਾਈਮ 'ਚ ਹੋਇਆ ਕੀ ਕਾਰਨ ਆ ਵੀ ਭਾਜਪਾ ਦਾ ਹੀ ਵਿਰੋਧ ਜ਼ਿਆਦਾ ਕੀਤਾ ਜਾ ਰਿਹਾ ਜਿਹੜੇ ਬਾਕੀ ਮਸਲੇ ਉਹ ਸਾਰੇ ਥੱਲੇ ਰਹੇ ਨੇ ਦੇਖੋ ਵੈਸੇ ਤਾਂ ਇਹ ਸਾਰੇ ਜਿੰਨੇ ਵੀ ਹੈਗੇ ਆ ਸਾਰੇ ਆਪਸ ਵਿੱਚ ਮਾਮੇ ਪੂਆ ਦੇ ਪੁੱਤ ਹੀ ਨੇ ਸਾਰੇ ਮਿਲੇ ਹੋਏ ਨੇ ਸਾਰੇ ਇਕੱਠੇ ਬਹਿ ਕੇ ਇਹ ਕੌਫੀ ਨਾ ਪੀਂਦੇ ਨੇ ਸਾਰੇ ਇਕੱਠੇ ਬਹਿ ਕੇ ਇਹ ਕਿਤੇ ਨਾ ਕਿਤੇ ਪੈਦ ਲਾਉਂਦੇ ਨੇ ਇਹ ਸਾਰੇ ਇੱਕੋ ਹੀ ਨੇ ਪਰ ਵੀ ਜਿਹੜਾ ਕਿਸਾਨਾਂ ਵਾਸਤੇ ਜਿਹੜਾ ਇਹਨਾਂ ਨੇ ਕਿੱਤੇ ਹੈਗੇ ਇਹਨੇ ਮਾੜੀ ਘਟਿਆ ਸੋਚ ਇਹਨਾਂ ਨੇ ਕਿਸਾਨਾਂ ਵਾਸਤੇ ਰੱਖਿਆ ਅਸੀਂ 3.5 ਮਹੀਨਿਆਂ ਤੋਂ ਜਿਵੇਂ ਅਸੀਂ ਬਾਰਡਰਾਂ ਤੇ ਬੈਠੇ ਆ ਆਹਦੀਆਂ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਆ ਸੈਂਟਰ ਗਵਰਨਮੈਂਟ ਵੱਲੋਂ ਮੰਨੀਆਂ ਹੋਈਆਂ ਮੰਗੇ ਨੇ ਨਾ ਕਿ ਅਸੀਂ ਕੋਈ ਨਵੀਆਂ ਮੰਗਾਂ ਲੈ ਕੇ ਬੈਠੇ ਆ ਉਹਦੇ ਵਿੱਚ ਹੈ ਕਿ ਐਮਐਸਪੀ ਜਿਹੜੀ ਮੇਨ ਮੰਗ ਹੈਗੀ ਆ ਐਮਐਸਪੀ ਕਿਉਂ ਨਹੀਂ ਚਾਹੀਦੀ ਇੱਕ ਸੂਈ ਤੇ ਲੈ ਕੇ ਜਹਾਜ਼ ਤੱਕ ਜੋ ਵੀ ਅਰਧੀ ਚੀਜ਼ ਬਣਾਉਂਦਾ ਹੈ ਅਰਧੇ ਰੇਟ ਉਹ ਆਪ ਆਪ ਦੇ ਮਨਨ ਨਾਲ ਉਹ ਪੈ ਕਰਦਾ ਤੇ ਫਿਰ ਕਿਸਾਨ ਕਿਉਂ ਨਹੀਂ ਜਿਹੜਾ ਹੈਗਾ ਉਹਨੂੰ ਆਪਦੀ ਜਿਹੜਾ ਫਸਲ ਦਾ ਮੁੱਲ ਸਹੀ ਰੇਟ ਤੇ ਮਿਲਣਾ ਚਾਹੀਦਾ ਕੀ ਚਾਹੁੰਦੇ ਹਾਂ ਐਮ ਐਸ ਪੀ ਇਹੀ ਵੀ ਜਿਹੜਾ ਹੁਣ ਦੇਖੋ ਆਲੂ ਆ ਇੱਕ ਕਿਸਾਨ ਤੋਂ ਆਲੂ ਕੀ ਰੇਟ ਖਰੀਦਾ ਜਾਂਦਾ ਉਹੀ ਆਲੂ ਦੀ ਚਿਪਸ ਬਣਦੀ ਆ ਤੇ ਉਹ ਇੱਕ ਛੋਟੇ ਛੋਟੇ ਪੈਕਟਾਂ ਦੇ ਵਿੱਚ ਪਾ ਕੇ ਜੇ ਮੈਂ 10 ਰੁਪਏ ਦਾ ਪੈਕਟ ਵਿਕਦਾ ਤਾਂ ਲੁੱਟ ਜਿਹੜੀ ਹੋ ਰਹੀ ਆ ਆਮ ਲੋਕਾਂ ਦੀ ਤੇ ਕਿਸਾਨਾਂ ਦੀ ਹੋ ਰਹੀ ਆ ਉਸ ਕਰਕੇ ਅਸੀਂ ਜਿਹੜਾ ਐਮ ਐਸ ਪੀ ਦੇ ਜਿਹੜੇ ਮੰਗ ਨੂੰ ਰੱਖਿਆ ਹੋਇਆ ਕਰਜ਼ਾ ਮਾਫੀ ਨੂੰ ਦੇਖੋ ਜਿਹੜੇ ਇਹਨਾਂ ਦੇ ਡਾਨੀਆਂ ਬਾਨੀਆਂ ਦੇ ਵੱਡੇ ਮਗਰ ਮੱਛਾਂ ਵੀ ਜਿਹੜੇ ਲੋਕ ਆ ਨਿਰਮੋਦੀ ਵਰਗੇ ਆ ਲੈ ਕੇ ਲੱਖਾਂ ਕਰੋੜਾ ਰੁਪਇਆ ਉਹ ਬਾਹਰਲੇ ਦੇਸਾਂ ਨੂੰ ਭੱਜ ਗਏ ਜਦੋਂ ਉਹਨਾਂ ਦਾ ਇਹ ਕਰਜ਼ਾ ਮਾਫ਼ ਕਰ ਸਕਦੇ ਆ ਤੇ ਫਿਰ ਕਿਸਾਨਾਂ ਦਾ ਕਿਉਂ ਨਹੀਂ ਕਰ ਸਕਦੇ ਕਿਉਂਕਿ ਕਿਸਾਨ ਕਦੇ ਕਹਿ ਦਿੰਦੇ ਆ ਇਹ ਅੰਕਤਵਾਦੀ ਹੈ ਕਦੇ ਕਹਿ ਦਿੰਦੇ ਆ ਇਹ ਵੱਡੀਆਂ ਗੱਡੀਆਂ ਕਿਉਂਕਿ ਜਿਹੜੇ ਕਿਸਾਨ ਐ ਡੜ ਦਾ ਸੱਪਾਂ ਦੀਆਂ ਸਿਰੀਆਂ ਲਦੜਦੇ ਆ ਦੇਸ ਦੁਨੀਆ ਦੇ ਆ ਅੰਨ ਦਾ ਟਿੱਡ ਪਰਦੇ ਅੰਨ ਦਾ ਤਾਂ ਕਹਲਾਉਂਦਾ ਹੈ ਕਿਸਾਨ ਫਿਰ ਦੇਖੋ ਇਹਨਾਂ ਦਾ ਜੀ ਨਹੀਂ ਕਰਦਾ ਵੀ ਇਹ ਵੱਡੀਆਂ ਗੱਡੀਆਂ ਤੇ ਇਹ ਨਹੀਂ ਘੁੰਮ ਸਕਦੇ ਇਹਨਾਂ ਦੇ ਬੱਚੇ ਆ ਜਿਹੜੇ ਉਹ ਨਹੀਂ ਵੱਡੀਆਂ ਗੱਡੀਆਂ ਤੇ ਘੁੰਮ ਸਕਦੇ ਪਰ ਕੁੱਲ ਮਿਲਾ ਕੇ ਸਾਡੀ ਜਿਹੜੀ ਪਰਸਨਲੀ ਸੋਚ ਨੂੰ ਲੈ ਕੇ ਅਸੀਂ ਜਥੇਬੰਦਕ ਹੋਏ ਆ ਬਸ ਇਹੀ ਆ ਵੀ ਜਿਹੜੀ ਇਹ ਭਾਜਪਾ ਦੀ ਸਰਕਾਰ ਆ ਇਹ ਕਿਤੇ ਨਾ ਕਿਤੇ ਹਰ ਧਰਮਾਂ ਦੇ ਜਿੰਨੇ ਵੀ ਧਰਮਾਂ ਦੇ ਹਰ ਧਰਮਾਂ ਦੇ ਲੋਕਾਂ ਨੂੰ ਇਹ ਆਪਸ ਦੇ ਵਿੱਚ ਲੜਾਉਂਦੀ ਆ ਕੁਝ ਨੇ ਪਲਾਨ ਵੀ ਇਹਨਾਂ ਨੇ ਐਲਾਨ ਕੀਤਾ ਸੀਗੇ ਸਵਾਮੀ ਨਾਥਨ ਦੀ ਰਿਪੋਰਟ ਹੈ ਜਿਹੜੀ ਲਾਗੂ ਕੀਤੀ ਜਾਊਗੀ ਪਰ ਉਹ ਲਾਗੂ ਨਹੀਂ ਕੀਤੀ ਗਈ ਹੁਣ ਕਹਿੰਦੇ ਅਸੀਂ ਜੀ ਐਮਐਸਪੀ ਵੀ ਦੇਣ ਨੂੰ ਤਿਆਰ ਹੈਗੇ ਵੇਖੋ ਕਹਿੰਦੇ ਆ ਨਾ ਜੀ ਐਮਐਸਪੀ ਦੇਣ ਨੂੰ ਤਿਆਰ ਆ ਕਹਿੰਦੇ ਆ ਕਿਹਾ ਤਾਂ ਇਹਨਾਂ ਨੇ ਜਦੋਂ ਅਸੀਂ ਦਿੱਲੀ ਅੰਦੋਲਨ ਉੱਥੋਂ ਦਿੱਲੀ ਤੇ ਪਟਨਾ ਤੋਂ ਜਦੋਂ ਅਸੀਂ ਉੱਠ ਕੇ ਆਏ ਆ ਉਦੋਂ ਵੀ ਇਹਨਾਂ ਨੇ ਇਹ ਕਹਤਾ ਕਹੀ ਸੀ ਵੀ ਅਸੀਂ ਐਮਐਸਪੀ ਦੇਵਾਂਗੇ ਤੁਸੀਂ ਜਾਓ ਕਹਿੰਦੇ ਆ ਨਾ ਪਰ ਕਰ ਕਰਕੇ ਕੁਝ ਨਹੀਂ ਦਿਖਾਉਂਦੇ ਮਤਲਬ ਕੀ ਨਾਂ ਮੇਰਾ ਨਾਮ ਅਮਰਜੀਤ ਕੌੜਾ ਪਿੰਡ ਮੰਡੀਕਲਾ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ ਅਸੀਂ ਧਰਨਾ ਅਜੇ ਹੀ ਦਿੱਤਾ ਹੈ ਇਹ ਭਾਜਪਾ ਦੀ ਹੈ ਜੀ ਲੀਡਰ ਜਿਹੜੀ ਪਰਮਪਾਲ ਕੌਰ ਹੈ ਵੀ ਇਹ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਂਦੀ ਹੈ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਵਿਰੋਧ ਅਸੀਂ ਕਰਾਂਗੇ ਕਿ ਜਦੋਂ ਇਹ મોદી ਦੀ ਹੈ ਤੇ મોદી ਨਾਲ ਸਾਡੀ ਦੇਖੋ મોદી ਨੇ ਸਾਡੇ ਉੱਤੇ ਕੀ ਕੁਝ ਕੀਤਾ ਪਹਿਲਾਂ ਤਾਂ ਪਹਿਲਾਂ ਅਸੀਂ 13 ਮਹੀਨੇ ਅਸੀਂ ਦਿੱਲੀ ਦੇ ਵਿੱਚ ਬੈਠੇ ਰਹੇ ਇਹਨੇ ਸਾਰੀਆਂ ਸਾਡੀਆਂ ਮੰਗਾਂ ਮੰਨੀਆਂ ਤੇ ਸਮੁਰਕੇ ਲਾਗੂ ਨਹੀਂ ਕੀਤੀਆਂ ਇਹ ਦੁਬਾਰਾ ਅਸੀਂ ਦਿੱਲੀ ਜਾਣ ਵਾਸਤੇ ਸਾਰਾ ਆਪਦਾ ਪਲਾਨ ਬਣਾਇਆ ਅਸੀਂ ਆਪਦੇ ਟਰੈਕਟਰ ਟੈਲੀਆਂ ਤਿਆਰ ਕਰਕੇ ਅਸੀਂ ਦਿੱਲੀ ਜਾਣ ਨੂੰ ਤਿਆਰ ਹੋਏ ਤੇ ਇਹਨੇ ਸਾਨੂੰ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਅਸੀਂ ਬਾਰਡਰਾਂ ਦੇ ਉੱਤੇ ਦੇਖੋ ਅੱਜ ਕੱਲ੍ਹ ਜੇਠ ਦਾ ਮਹੀਨਾ ਤੱਤੀਆਂ ਛੜਕਾਂ ਦੇ ਉੱਤੇ ਅਸੀਂ ਬੈਠੇ ਹਾਂ ਜਦੋਂ ਸਾਨੂੰ ਇਹ ਦਿੱਲੀ ਨਹੀਂ ਜਾਣ ਦਿੰਦਾ ਦਿੱਲੀ ਇਹਦੀ ਇਕੱਲੇ ਦੀ ਨਹੀਂ ਹੈਗੀ ਵੀ ਜੇ ਆਪਾਂ ਸਮਝੋ ਤਾਂ ਕੱਲੇ ਮੋਦੀ ਦੀ ਨਹੀਂ ਦਿੱਲੀ ਦਿੱਲੀ ਸਾਰਿਆਂ ਦੀ ਹੈ ਆਪਣੀ ਰਾਜਧਾਨੀ ਆ ਅਸੀਂ ਦਿੱਲੀ ਕਿਉਂ ਨਹੀਂ ਜਾ ਸਕਦੇ ਤੇ ਜਦੋਂ ਸਾਨੂੰ ਇਹ ਦਿੱਲੀ ਨਹੀਂ ਜਾਣ ਦਿੰਦਾ ਤੇ ਅਸੀਂ ਇਹਨੂੰ ਪੰਜਾਬ ਦੇ ਵਿੱਚ ਵੋਟਾਂ ਮੰਗਣ ਨਹੀਂ ਆਉਣ ਦਿੰਦੇ ਇਹਦਾ ਵਿਰੋਧ ਇਸੇ ਤਾਂ ਕਰਾਂਗੇ। ਨਾ ਅਸੀਂ ਇਹਨੂੰ ਭਾਜਪਾ ਨੂੰ ਵੋਟ ਪਾ ਗਏ। ਫਿਰ ਦੇਖੋ ਇਹਨੇ ਸਾਡਾ ਸ਼ੁਭ ਕਰਨ ਲੜਕਾ ਸਿੱਧੀਆਂ ਗੋਲੀਆਂ ਮਾਰ ਕੇ ਮਾਰਿਆ। ਸਾਨੂੰ ਉਹਦਾ ਬਹੁਤ ਜ਼ਿਆਦਾ ਦੁੱਖ ਹੈ। ਉਦੋਂ ਬਾਅਦ ਸਾਡੇ ਕਿੰਨੇ ਜਵਾਨ ਇਹਨੇ ਅੱਖਾਂ ਚ ਲੀਆਂ ਗੰਗਾਂ ਬੋਰੀਆਂ ਚ ਪਾ ਪਾ ਕੇ ਹਰਿਆਣੇ ਦੀ ਸਰਕਾਰ ਨੇ ਤੇ મોદી ਦੀ ਇਹਨਾਂ ਨੇ ਸਾਰਿਆਂ ਨੇ ਬੋਰੀਆਂ ਚ ਪਾ ਪਾ ਕੁੱਟੇ ਉਹਨਾਂ ਦੀ ਦੇਖੋ ਕੀ ਹਾਲਤ ਹੈ। ਤੇ ਜਦੋਂ ਅਸੀਂ ਇਹਨੂੰ ਵੋਟ ਪਾਣ ਜਾਵਾਂਗੇ ਤੇ ਸਾਨੂੰ ਉਹ ਯਾਦ ਨਹੀਂ ਆਉਣਗੇ। ਵੀ ਸਾਡੇ ਬੱਚਿਆਂ ਦੀਆਂ ਇਹਨਾਂ ਨੇ ਕਿਸ ਤਰ੍ਹਾਂ ਹਾਲਤਾਂ ਕੀਤੀਆਂ ਜਦੋਂ ਸਾਡੇ ਕਿਸਾਨਾਂ ਦੇ ਉੱਤੇ ਇਹ ਲੱਗਦਾ ਹੈ ਕਿਸਾਨਾਂ ਦੇ ਉੱਤੇ ਇੰਨਾ ਜ਼ਿਆਦਾ ਬਾਰ ਕਰਦਾ ਸਾਡੇ ਸਿੱਖਾਂ ਦੇ ਉੱਤੇ ਬਾਰ ਕਰਦਾ ਸਾਨੂੰ ਸਿੱਖਾਂ ਨੂੰ ਦੇਖ ਕੇ ਰਾਜੀ ਨਹੀਂ ਜਿਹੜੇ ਸਾਡੇ ਜੇਲਾਂ ਦੇ ਵਿੱਚ ਬੰਦ ਕੀਤੇ ਹੋਏ ਆ ਉਹਨਾਂ ਦੀਆਂ ਜੇਲਾਂ ਸਜ਼ਾਵਾਂ ਦੂਰੀ ਦੂਰੀ ਤੀਰੀ ਤੀਰੀ ਵਾਰਪੂਰੀਆਂ ਹੋ ਚੁੱਕੀਆਂ ਤੇ ਉਹਨਾਂ ਨੂੰ ਇਹ ਛੱਡ ਨਹੀਂ ਰਿਹਾ ਕਿਉਂ ਨਹੀਂ ਛੱਡ ਰਿਹਾ ਫਿਰ ਦੇਖੋ ਸਾਡੇ ਹਰਿਆਣੇ ਦੇ ਤਿੰਨ ਕਿਸਾਨੇ ਨੇ ਬੰਦ ਕੀਤੇ ਆ ਉਹ ਅਸੀਂ ਦੇਖੋ ਰੇਲ ਰੋਕਣ ਇੱਕ ਮਹੀਨਾ ਲੰਦੋਲਨ ਰੱਖਿਆ ਉਹ ਅਸੀਂ ਹੁਣ ਮੁਲਤਵੀ ਕਰਤਾ ਹੈ ਤੇ ਉਹ ਅਸੀਂ ਬਾਤ ਵੀ ਰੋਕਾਂਗੇ ਇਹ ਜੀ ਗੱਲ ਨਹੀਂ ਵੀ ਰੋਕਾਂਗੇ ਨਹੀਂ ਨਾ ਅਸੀਂ ਕਿਸਾਨ ਦਿੱਲੀ ਦੇ ਬਾਡਰਾਂ ਤੋਂ ਅੱਜ ਉੱਠ ਗਏ ਤੇ ਨਾ ਕੱਲ ਉੱਠ ਗਏ ਕਦੇ ਵੀ ਮੋਦੀ ਸੋਚ ਲੈ ਕਦੇ ਮੋਦੀ ਨੂੰ ਅਸੀਂ ਜਮਾਂ ਐਨ ਚੋਣ ਨਹੀਂ ਦਿੰਨੇ ਅਸੀਂ ਦਿੱਲੀ ਜਾ ਕੇ ਰਹਾਗੇ ਅਸੀਂ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਜਾਵਾਂਗੇ ਹੁਣ ਕੀ ਕਰਨ ਚਾਹੁੰਗੇ ਜਿਹੜਾ ਕਿਸਾਨਾਂ ਬਦਵਾ ਦਿੱਤਾ ਨ ਦਿੱਤਾ ਗਿਆ ਹੈ ਜੀ ਭਾਜਪਾ ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਛਟਾ ਦੇ ਗਾਈਡੈਂਸ ਦੇ ਅ ਰੰਡਾ ਪੁਲਿਸ ਵੱਲੋਂ ਜਿਹੜੇ ਸੁਰੱਖਿਆ ਦੇ ਪੂਰਤਕ ਇੰਤਜ਼ਾਮ ਕੀਤੇ ਗਏ ਨੇ ਸਾਡੇ ਵੱਲੋਂ ਮੌਕੇ ਦੇ ਉੱਪਰ ਐਸਐਚਓ ਸਬੰਧ ਜਿਹੜੇ ਹੈਗੇ ਨੇ ਅਲੱਗ-ਅਲੱਗ ਜਿਹੜੇ ਐਂਟਰੀ ਐਗਜ਼ਿਟ ਪੁਆਇੰਟ ਨੇ ਐਕਸੈਸ ਪੁਆਇੰਟ ਨੇ ਉਹਨਾਂ ਨੂੰ ਕਵਰ ਕੀਤਾ ਗਿਆ ਤੇ ਜਿੱਥੇ ਬੈਰੀਕੇਡਿੰਗ ਜਿਹੜੀ ਹੈਗੀ ਪ੍ਰੋਪਰਟੀ ਦੀ ਨਾਕਾਬੰਦੀ ਕੀਤੀ ਗਈ ਤੇ ਇਸ ਦੇ ਨਾਲ ਹੀ ਅਸੀਂ ਇਹ ਟਰਾਈ ਕਰ ਰਹੇ ਹਾਂ ਜਿਹੜੀ ਆਪ ਪਬਲਿਕ ਇਥੋਂ ਨਿਕਲ ਰਹੀ ਹੈ ਉਹਨਾਂ ਨੂੰ ਵੀ ਕਿਸ ਤਰ੍ਹਾਂ ਦੀ ਪਰੇਸ਼ਾਨੀ ਨਾ ਸਾਹਮਣਾ ਨਾ ਕਰਨਾ ਪਵੇ ਸੋ ਅਸੀਂ ਆਪਣੇ ਵੱਲੋਂ ਜਿਹੜੀ ਹੈਗੀ ਸੁਰੱਖਿਆ ਦੇ ਇੰਤਜ਼ਾਮ ਸਾਡੇ ਪੂਰਤਕ ਕੀਤੇ ਇਹਦੇ ਤਕਰੀਬਨ 200 ਦੇ ਕਰੀਬ ਮੁ